ਮਤਲਬ ਪੰਜ ਜਣੇ ਸੀ ਜਿਹੜੇ ਨਾਲ ਦੇ ਜੰਮੇ ਸੀ ਬਾਪੂ ਦੇ, ਪੰਜੇ ਹੀ ਤੁਰ ਗਏ ਇਸ ਦੁਨੀਆ ਤੋਂ। ਤੇ ਢਾਬੇ ਤੇ ਇੱਕ ਬੰਦਾ ਵਾ ਜਿਹਨੂੰ ਅਧਰੰਗ ਹੋ ਗਿਆ, ਹੁਣ ਉਹ ਚੱਲ ਫਿਰ ਨਹੀਂ ਸਕਦਾ। ਸਾਰੀ ਉਮਰ ਬਾਪੂ ਮੈਰਿਜ ਨਹੀਂ ਕਰਾਈ। ਬਾਪੂ ਕਹਿੰਦਾ ਮੈਂ ਇਦਾਂ ਹੀ ਰਿਹਾ, ਜਿੰਨੇ ਕਮਾ ਲੈਂਦਾ ਸੀ ਓਨੇ ਖਾ ਲੈਂਦਾ ਸੀ। ਹੁਣ ਸਰੀਰ ਬਜ਼ੁਰਗ ਹੋ ਗਿਆ, ਸਰੀਰ 'ਚ ਜਾਨ ਵੀ ਨਹੀਂ ਬਚੀ ਤੇ ਆਹ ਸਾਰਾ ਪਾਸਾ ਪੈਰਾਲਾਈਜ਼ ਹੋ ਗਿਆ।
ਇਹ 20 ਸਾਲ ਦਾ ਸੀ ਜਦੋਂ ਪਿੰਡ ਚੋਂ ਚਲਾ ਗਿਆ। ਇਹਦੇ ਭਰਾ ਭਰੂ ਸੀਗੇ, ਉਹ ਮਰ ਗਏ, ਵੱਡੇ ਸੀਗੇ। ਉਹ ਹੀ ਇਹਨਾਂ ਦੀ ਤੀਜੀ ਪੀੜ੍ਹੀ ਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਨੇ? ਕੀ ਹੋ ਗਿਆ? ਹੈਂ, ਪੈਰਾਲਾਈਜ਼ ਹੋ ਗਿਆ? ਕੀ ਨਾਂ ਤੁਹਾਡਾ?
ਮੇਰਾ ਨਾਮ ਰਘਬੀਰ ਸਿੰਘ।
ਹੈਂ?
ਰਘਬੀਰ ਸਿੰਘ।
ਰਘੁਬੀਰ ਸਿੰਘ। ਇਹ ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਹਾਜੀਪੁਰ ਹੈ ਜੀ।
ਹੈ ਜੀ?
ਹਾਜੀਪੁਰ।
ਹਾਜੀਪੁਰ, ਅੱਛਾ ਜੀ। ਜ਼ਿਲ੍ਹਾ?
ਜ਼ਿਲ੍ਹਾ ਦਸੂਹਾ।
ਜ਼ਿਲ੍ਹਾ ਦਸੂਹਾ, ਠੀਕ ਹੈ, ਠੀਕ। ਤੇ ਕਿੰਨੇ ਭੈਣ ਭਰਾ ਸੀ?
ਅਸੀਂ, ਮੈਂ ਪਾ ਕੇ ਚਾਰ ਸੀ।
ਚਾਰ। ਤਿੰਨ ਭਰਾ ਹੋਰ ਆ?
ਤੇ ਪੂਰੇ ਹੋ ਗਏ।
ਨਹੀਂ, ਤਿੰਨ ਭਰਾ ਸੀ ਜਾਂ ਭੈਣਾਂ ਸੀ?
ਦੋ ਭੈਣਾਂ ਸੀ, ਤਿੰਨ ਭਰਾ ਸੀ। ਅਸੀਂ ਚਾਰ ਭਰਾ ਸੀ।
ਚਾਰ ਭਰਾ ਸੀ?
ਹਾਂਜੀ।
ਤੇ ਤਿੰਨ ਭੈਣਾਂ ਸੀ, ਸੱਤ ਮੈਂਬਰ ਸੀ ਟੋਟਲ।
ਦੋ ਭੈਣਾਂ ਸੀ।
ਦੋ ਭੈਣਾਂ ਸੀ, ਛੇ ਸੀ। ਅੱਛਾ ਜੀ, ਤੁਹਾਨੂੰ ਇਹ ਕਿੱਥੇ ਮਿਲਿਆ ਵੀਰੇ?
ਇਹ ਮੈਂ ਤਾਂ ਇੱਥੇ ਰਹਿਣਾ ਜੀ ਪਿੰਡ, ਮੇਰਾ ਮੁੰਡਾ ਉੱਥੇ ਹੋਟਲ ਚਲਾਉਂਦਾ ਢਾਬਾ ਰਾਜਕੋਟ ਗੁਜਰਾਤ 'ਚ।
ਰਾਜਕੋਟ ਚ?
ਹਾਂ, ਇਹ ਕਹਿੰਦੇ 5-4 ਸਾਲ ਪਹਿਲਾਂ ਮੈਨੂੰ ਤਾਂ ਐ ਸੀ ਕਿ ਵਾਹਵਾ ਚਿਰ ਦਾ, ਉਹ ਦੱਸਿਆ ਕਹਿੰਦੇ 4-5 ਸਾਲ ਹੋਏ ਸਾਡੇ ਕੋਲੇ, ਫਿਰਦਾ ਤੁਰਦਾ ਉੱਤੇ ਆ ਗਿਆ। ਅਪਸੈਟ ਸੀ ਇਹ, ਜਿਵੇਂ ਨਾ ਧੁੱਪ ਜਿਹੀ ਚ ਗਰਮੀਆਂ ਸੀਗੀਆਂ। ਉਹ ਕਹਿੰਦਾ ਆ ਕੇ ਕਹਿੰਦਾ ਵੀ ਮੈਂ ਰੋਟੀ ਰਾਟੀ ਖਾਣੀ ਆ ਯਾਰ, ਪੰਜਾਬੀ ਕਰਕੇ ਰੋਟੀ ਰਾਟੀ ਖਾਧੀ। ਦੋ ਕੁ ਦਿਨ ਇਹ ਬੈਠਾ ਬੁੱਠਾ ਰਿਹਾ। ਇਹਨੂੰ ਪੁੱਛਿਆ ਤੇਰਾ ਪਿੰਡ ਕਿਹੜਾ? ਇਹਨੇ ਪਿੰਡ ਵੀ ਗਲਤ ਦੱਸਿਆ। ਜਿਹੜਾ ਨੰਬਰ ਦਿੱਤਾ ਸੀ ਨਾ ਉਦੋਂ, ਉਹ ਨੰਬਰ ਵੀ ਨਹੀਂ ਲੱਗਿਆ ਕਦੇ। ਫਿਰ ਇਹ ਫਿਰਦਾ ਫੁਰਦਾ ਰੋਟੀ ਰਾਟੀ ਖਾਂਦਾ ਪੀਂਦਾ ਆਰਾਮ ਨਾਲ, ਇਹ ਮਾੜਾ ਮੋਟਾ ਉੱਥੇ ਬੈਠਾ ਰਹਿਣਾ ਕੁਰਸੀ ਤੇ। ਚੱਲ ਉਹਨਾਂ ਨੂੰ ਐ ਸੀ ਵੀ ਪੰਜਾਬੀ ਬੰਦਾ ਆ ਗਿਆ। ਫਿਰ ਮਾੜਾ ਮੋਟਾ ਜੀ ਇਹ ਫਿਰਦਾ ਤੋਂ ਜਿੰਨਾ ਕੁ ਹੁੰਦਾ ਸੀ ਤੇ ਕਰਦਾ। ਫਿਰ ਇਹ ਦਾਲਾਂ ਸਬਜ਼ੀਆਂ ਲੱਗ ਗਿਆ ਬਣਾਉਣ। ਫਿਰ ਉੱਥੇ ਚੱਲਦਾ ਰਿਹਾ, ਕਾਫੀ ਚਿਰ ਚੱਲਦਾ ਰਿਹਾ। ਫਿਰ ਇਹਨੂੰ ਇਹ ਪਿੱਛੇ ਜੇ ਮੈਂ ਗਿਆ ਸੀ ਉੱਥੇ, ਇਹਨੂੰ ਅਟੈਕ ਉਹਦਾ ਆ ਗਿਆ, ਅਟੈਕ ਜਿਹਾ ਇਹਨੂੰ ਆ ਪਿਸ਼ਾਬ ਦਾ, ਪਿਸ਼ਾਬ ਬੰਦ ਹੋ ਗਿਆ। ਜਦੋਂ ਪਿਸ਼ਾਬ ਬੰਦ ਹੋਇਆ, ਫਿਰ ਇਹਨੂੰ ਉੱਥੇ ਦਾਖਲ ਕਰਾਤਾ ਹਸਪਤਾਲ ਇਹਦਾ, ਫਿਰ ਆਪਰੇਸ਼ਨ ਹੋਇਆ। ਆਪਰੇਸ਼ਨ ਕਰਵਾਇਆ ਇਹਦਾ।
ਗਦੂਦਾਂ ਦਾ?
ਪਤਾ ਨਹੀਂ ਕੀ ਸੀਗਾ, ਮੈਨੂੰ ਤਾਂ ਇਹ
ਉੱਥੇ ਢਾਬੇ ਤੇ ਕਿੰਨੇ ਸਾਲ ਹੋ ਗਏ ਸੀ ਤੈਨੂੰ ਲੱਗੇ ਨੂੰ?
4 ਸਾਲ ਹੋ ਗਏ ਨਾ।
4-5 ਸਾਲ ਤਾਂ ਹੋ ਹੀ ਗਏ।
ਉਦੋਂ ਪਹਿਲਾਂ ਕਿੱਥੇ ਸੀ?
ਉਦੋਂ ਪਹਿਲਾਂ ਇੱਥੇ ਮਸਾਣਾ ਸੀ, ਮਸਾਣਾ।
ਹੈਂ?
ਮਸਾਣਾ ਵੀ ਰਾਜਸਥਾਨ, ਮਸਾਣਾ।
ਮਸਾਣਾ?
ਹਾਂ।
ਅੱਛਾ, ਇਹ ਕਿੱਥੇ ਪੈਂਦਾ?
ਇਹ ਵੀ
ਆ ਗੁਜਰਾਤ ਤੇ ਰਾਜਸਥਾਨ ਦਾ ਬਾਰਡਰ ਹੈ ਜੀ।
ਅੱਛਾ ਅੱਛਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਜੀ ਨੇ ਜੀ ਰਘਵੀਰ ਸਿੰਘ ਮਹਿਰਾ ਜੀ, ਇਹਨਾਂ ਨੂੰ ਬਾਈ ਹੁਣੀ ਲੈ ਕੇ ਆਏ ਨੇ ਸਾਡੇ ਕੋਲੇ ਗੁਜਰਾਤ ਤੋਂ। ਗੁਜਰਾਤ ਕਿਹੜਾ ਜ਼ਿਲ੍ਹਾ?
ਰਾਜਕੋਟ।
ਰਾਜਕੋਟ ਤੋਂ। ਤੇ ਵੀਰੇ ਹੁਣੀ, ਵੀਰੇ ਤੁਹਾਡਾ ਕੀ ਨਾਂ?
ਮੇਰਾ ਨਾਮ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਆ ਬਾਈ, ਸਰਪੰਚ ਨੇ ਸਿੰਘਪੁਰਾ ਤੋਂ, ਆਪਣੇ ਬਾੜੇਵਾਲ ਤੋਂ ਕਹਿ ਦਈਏ ਆਪਾਂ।
ਪਿੰਡ ਸਿੰਘਪੁਰਾ। ਬਾੜੇਵਾਲ ਕਹਿ ਲਓ।
ਹਾਂਜੀ। ਤੇ ਬਾਈ ਤੁਹਾਡਾ ਕੀ ਨਾਂ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਨਰਿੰਦਰ ਸਿੰਘ ਜੀ ਨੇ। ਇਹ ਬਾਈ ਜੀ ਹੁਣੀ ਸਾਡੇ ਕੋਲੇ ਕੁਝ ਕੁ ਦਿਨ ਪਹਿਲਾਂ ਆ ਕੇ ਗੱਲ ਕਰਕੇ ਗਏ ਸੀ। ਇਹਨਾਂ ਨੇ ਦੱਸਿਆ ਵੀ ਸਾਡੇ ਕੋਲੇ ਉੱਥੇ ਇੱਕ ਢਾਬਾ ਵਾ ਤੇ ਢਾਬੇ ਤੇ ਇੱਕ ਬੰਦਾ ਵਾ ਜਿਹਨੂੰ ਅਧਰੰਗ ਹੋ ਗਿਆ, ਹੁਣ ਉਹ ਚੱਲ ਫਿਰ ਨਹੀਂ ਸਕਦਾ ਤੇ ਉਹਦੇ ਅੱਗੇ ਪਿੱਛੇ ਕੋਈ ਹੈ ਨਹੀਂ ਪਰਿਵਾਰ ਦਾ ਮੈਂਬਰ। ਤੇ ਵੀ ਅਸੀਂ ਚਾਹੁੰਦੇ ਹਾਂ ਵੀ ਉਹਦੇ ਘਰ ਪਰਿਵਾਰ ਦੇ ਮੈਂਬਰ ਲੱਭ ਜਾਣ, ਉਹਦਾ ਘਰ ਪਰਿਵਾਰ ਬਾਰੇ ਪਤਾ ਲੱਗ ਜਾਵੇ। ਉਹਦਾ ਪਤਾ ਵੀ ਨਹੀਂ ਲੱਗ ਰਿਹਾ ਉਹ ਕੌਣ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਸੀਗੇ ਵੀ supneya da ghar ਉਹਨੂੰ ਲੈ ਆਈਏ, ਇੱਥੇ ਆ ਕੇ ਥੋੜਾ ਤਕੜਾ ਹੋ ਜੂ, ਨਾਲੇ ਤੰਦਰੁਸਤ ਹੋ ਜੂ, ਨਾਲੇ ਇਹਦਾ ਘਰ ਪਰਿਵਾਰ ਪਤਾ ਲੱਗ ਜੂ। ਤੇ ਅੱਜ ਉਸੇ ਏਵੇ ਦੇ ਵਿੱਚ ਜਸਵਿੰਦਰ ਬਾਈ ਹੁਣੀ ਲੈ ਕੇ ਆਏ ਨੇ, ਨਰਿੰਦਰ ਬਾਈ ਜੀ ਹੁਣੀ, ਬਾਪੂ ਮਹਿਰਾ ਸਾਹਿਬ ਨੂੰ ਸਾਡੇ ਕੋਲੇ, ਰਘਵੀਰ ਸਿੰਘ ਜੀ ਨੂੰ। ਸਾਰੀ ਉਮਰ ਬਾਪੂ ਮੈਰਿਜ ਨਹੀਂ ਕਰਾਈ। ਬਾਪੂ ਕਹਿੰਦਾ ਮੈਂ ਇਦਾਂ ਹੀ ਰਿਹਾ, ਜਿੰਨੇ ਕਮਾ ਲੈਂਦਾ ਸੀ ਓਨੇ ਖਾ ਲੈਂਦਾ ਸੀ। ਸ਼ਰਾਬ ਪੀਣ ਦਾ ਆਦੀ ਸੀਗਾ, ਉਹਦੇ ਕਰਕੇ ਅਧਰੰਗ ਹੋ ਗਿਆ। ਹੁਣ ਸਰੀਰ ਬਜ਼ੁਰਗ ਹੋ ਗਿਆ, ਸਰੀਰ 'ਚ ਜਾਨ ਵੀ ਨਹੀਂ ਬਚੀ। ਢਾਬੇ ਦੇ ਉੱਤੇ ਰੋਟੀ ਬਣਾਉਂਦਾ ਸੀ। ਪਿਛਲੇ 5 ਕੁ ਸਾਲਾਂ ਤੋਂ ਬਾਈ ਜਸਵਿੰਦਰ ਹੋਣਾਂ ਦਾ ਬੇਟਾ ਢਾਬਾ ਚਲਾਉਂਦਾ ਉੱਥੇ ਰਾਜਕੋਟ ਗੁਜਰਾਤ 'ਚ, ਉਹਨਾਂ ਕੋਲੇ ਕੰਮ ਕਰਦਾ ਸੀ ਸਬਜ਼ੀ ਦਾਲ ਬਣਾਉਣ ਦਾ। ਤੇ ਹੁਣ ਸਰੀਰ 'ਚ ਤਾਕਤ ਨਹੀਂ ਰਹੀ ਕਿਉਂਕਿ ਆਹ ਸਾਰਾ ਪਾਸਾ ਪੈਰਾਲਾਈਜ਼ ਹੋ ਗਿਆ। ਤੇ ਪਹਿਲਾਂ ਤਾਂ ਇਹ ਆਪਣਾ ਐਡਰੈਸ ਵੀ ਨਹੀਂ ਸੀ ਦੱਸਦੇ ਕਿਸੇ ਨੂੰ ਵੀ ਮੇਰਾ ਪਿੰਡ ਕਿਹੜਾ। ਹੁਣ ਇਹਨਾਂ ਨੇ ਦੱਸਿਆ ਵੀ ਮੇਰਾ ਪਿੰਡ ਹਾਜੀਪੁਰ ਆ, ਦਸੂਹੇ ਦੇ ਕੋਲੇ, ਫਿਰੋਜ਼ ਆਪਾਂ ਹੁਸ਼ਿਆਰਪੁਰ ਜ਼ਿਲ੍ਹਾ। ਫਿਰ ਉੱਥੇ ਬਾਈ ਹੁਣੀ ਜਾ ਕੇ ਆਏ ਨੇ, ਉੱਥੇ ਰਘਵੀਰ ਸਿੰਘ ਜੀ ਦੇ ਭਰਾ ਦੇ ਪੋਤੇ ਨੂੰ ਮਿਲੇ। ਮਤਲਬ ਪੀੜ੍ਹੀ ਵੀ ਤੀਜੀ ਪੀੜ੍ਹੀ ਬਦਲ ਗਈ। ਭਰਾ ਚਾਰ ਭਰਾ ਸੀ ਤੁਸੀਂ, ਹੈ ਨਾ?
ਹਾਂ।
ਤਿੰਨੋਂ ਹੀ ਮਰ ਗਏ ਦੂਜੇ?
ਭੈਣਾਂ ਵੀ ਮਰ ਗਈਆਂ।
ਮੈਂ ਹੀ ਹਾਂ।
ਭੈਣਾਂ ਵੀ ਮਰ ਗਈਆਂ।
ਹਾਂਜੀ।
ਦੋ ਭੈਣਾਂ ਸੀ ਤੇ ਤਿੰਨ ਭਰਾ ਸੀ, ਮਤਲਬ ਪੰਜ ਜਾਣੇ ਸੀ ਜਿਹੜੇ ਨਾਲ ਦੇ ਜੰਮੇ ਸੀ ਬਾਪੂ ਦੇ, ਪੰਜੇ ਹੀ ਤੁਰ ਗਏ ਇਸ ਦੁਨੀਆ ਤੋਂ।
ਉਹਨਾਂ ਦੀਆਂ ਧਰਤੀਆਂ ਵੀ ਪੂਰੀਆਂ ਹੋ ਗਈਆਂ ਜੀ।
ਅੱਛਾ, ਉਹਨਾਂ ਦੇ ਘਰ ਵਾਲੀਆਂ ਵੀ ਚਲੇ ਗਈਆਂ।
ਹਾਂ, ਹੋਰ ਤਾਂ ਛੱਡੋ ਤੁਸੀਂ।
ਹਾਂਜੀ, ਹਾਂਜੀ।
ਯਾਨੀ ਕਿ ਭਾਬੀਆਂ ਸੀ ਜਿਹੜੀਆਂ ਬਾਪੂ ਦੀਆਂ, ਉਹ ਵੀ ਨਹੀਂ ਬਚੀਆਂ।
ਹਾਂ,
ਤੇ ਹੁਣ ਉਹਨਾਂ ਦੇ ਗਾਂਹ ਬੱਚੇ ਆ। ਤੇ ਅੱਜ ਕੱਲ ਤੁਸੀਂ ਜਾਣਦੇ ਹੋ ਕਿਹੜਾ ਪੁੱਛਦਾ ਕਿ।
ਸਹੀ ਗੱਲ ਤਾਂ ਹੈ।
ਤੇ ਅੱਜ ਜਸਵਿੰਦਰ ਸਿੰਘ ਜੀ ਉਹਨਾਂ ਦੇ ਸਾਡਾ ਵੀਰ ਆ, ਵੱਡਾ ਵੀਰ ਆ ਧਰਮਿੰਦਰ ਬਾਈ ਢਿੰਦਾ, ਉਹਦਾ ਵੀ ਵੀਰੇ ਦਾ ਫੋਨ ਆਇਆ ਸੀ ਬੰਟੇ ਬਾਈ ਨੂੰ। ਉਹਨਾਂ ਦੇ ਕਹਿਣ ਤੇ ਅਸੀਂ ਫਿਰ ਬਾਪੂ ਰਘਬੀਰ ਸਿੰਘ ਜੀ ਮਹਿਰਾ ਜੀ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਤਾਂ ਜੋ ਇਹਨਾਂ ਦੇ ਆਪਣੇ ਇਕੱਲੇ ਉਹੀ ਨਹੀਂ ਹੁੰਦੇ ਜਿਹੜੇ ਨਾਲ ਦੇ ਜੰਮੇ ਆ, ਆਪਣੇ ਤਾਂ ਉਹ ਵੀ ਹੁੰਦੇ ਨੇ ਜਿਹੜੇ ਨਾਲ ਖੇਡਦੇ ਰਹੇ ਆ, ਨਾਲ ਪੜ੍ਹਦੇ ਰਹੇ ਆ, ਨਾਲ ਦੁੱਖ ਸੁੱਖ 'ਚ ਹਿੱਸਾ ਬਣਦੇ ਰਹੇ। ਤੇ ਬੇਨਤੀ ਆ ਇਹਨਾਂ ਦੇ ਜਿੰਨੇ ਵੀ ਕੋਈ ਸਾਥੀ ਸਾਡੀ ਇਸ ਵੀਡੀਓ ਨੂੰ ਦੇਖਦੇ ਨੇ ਵੀ ਜਰੂਰ ਆ ਕੇ ਮਿਲ ਕੇ ਜਾਓ। ਇਸ ਟਾਈਮ ਸਪੋਰਟ ਦੀ ਲੋੜ ਆ ਰਘਬੀਰ ਸਿੰਘ ਬਾਪੂ ਜੀ ਨੂੰ, ਤੁਹਾਡੀ
ਪਰਿਵਾਰ ਦੀ ਲੋੜ,
ਪਰਿਵਾਰ ਦੀ ਲੋੜ ਆ। ਮਾਮੇ ਦੇ ਪੁੱਤ, ਮਾਸੀ ਦੇ, ਭੂਆ ਦੇ ਪੁੱਤ, ਚਾਚੇ ਤਾਇਆਂ ਦੇ ਧੀਆਂ ਪੁੱਤ, ਮੰਨ ਲਓ ਕਿੰਨਾ ਵੱਡਾ ਪਰਿਵਾਰ ਹੁੰਦਾ ਸਾਡਾ। ਕੋਈ ਤਾਂ ਹੋਵੇ ਜਿਹੜਾ ਰਘਬੀਰ ਸਿੰਘ ਦੇ ਨਾਲ ਦਾ ਰਘਬੀਰ ਸਿੰਘ ਨੂੰ ਮਿਲ ਸਕਿਆ। ਤੇ ਵੀਡੀਓ ਸ਼ੇਅਰ ਕਰਿਓ, ਅਰਦਾਸ ਕਰਿਓ ਰਘਬੀਰ ਸਿੰਘ ਜੀ ਦਾ ਆਉਣ ਵਾਲਾ ਸਮਾਂ ਤੰਦਰੁਸਤੀ ਭਰਿਆ ਹੋਵੇ। waheguru ਜੀ ਕਾ ਖਾਲਸਾ, waheguru.